ਕੱਲ kejriwal ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਸੁਣਾਏਗੀ ਫੈਸਲਾ। ਪਿਛਲੀ ਸੁਣਵਾਈ ਤੇ ਫੈਸਲਾ ਰੱਖਿਆ ਸੀ ਸੁਰੱਖਿਅਤ। kejriwal ਨੇ ਆਪਣੀ ਗ੍ਰਿਫਤਾਰੀ ਤੇ ਰਿਮਾਂਡ ਨੂੰ ਦਿੱਤੀ ਹੈ ਚੁਣੌਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਦੇ ਵਿੱਚ ਪਾਰਟੀ ਉਮੀਦਵਾਰ ਸੁਸ਼ੀਲ ਗੁਪਤਾ ਦੇ ਹੱਕ ਦੇ ਵਿੱਚ ਕੀਤਾ ਪ੍ਰਚਾਰ। ਕੁਰੂਕਸ਼ੇਤਰ ਦੇ ਵਿੱਚ ਕੱਢਿਆ ਰੋਡ ਸ਼ੋਅ। ਕਾਂਗਰਸ ਲੀਡਰ ਵੀ ਰੋਡ ਸ਼ੋਅ ਦੇ ਵਿੱਚ ਆਏ ਨਜ਼ਰ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਹੋ ਸਕਦੇ ਨੇ ਅਕਾਲੀ ਦਲ ਦੇ ਉਮੀਦਵਾਰ। ਬਿਕਰਮ ਮਜੀਠੀਆ ਬੋਲੇ, ਪਾਰਟੀ ਦਾ ਐਲਾਨ ਤਾਂ ਅਜੇ ਬਾਕੀ, ਪਰ ਸਾਡੇ ਦਿਲ ਦਾ ਐਲਾਨ, ਅਨਿਲ ਜੋਸ਼ੀ ਹੋਣ ਉਮੀਦਵਾਰ। ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ। ਬਸਤੀ ਪਠਾਣਾ ਤੋਂ ਬਾਅਦ ਸਮਰਾਲਾ ਦੇ ਵਿੱਚ ਪਹੁੰਚੀ ਯਾਤਰਾ। ਵਰਕਰਾਂ ਦੇ ਵੱਲੋਂ ਸੁਖਬੀਰ ਬਾਦਲ ਦਾ ਫੁੱਲਾਂ ਦੇ ਨਾਲ ਸਵਾਗਤ। ਤਰਨਤਾਰਨ ਦੇ ਪਿੰਡ ਰੈਸੀਆਣਾ ਦੇ ਵਿੱਚ ਬੀਜੇਪੀ ਲੀਡਰਾਂ ਦਾ ਕਿਸਾਨਾਂ ਵੱਲੋਂ ਵਿਰੋਧ। ਬੀਜੇਪੀ ਲੀਡਰਾਂ ਨੂੰ ਬੂਥ ਸੰਮੇਲਨ ਦੇ ਵਿੱਚੋਂ ਕੱਢਣ ਦੇ ਲਈ ਪੁਲਿਸ ਨੂੰ ਕਰਨੀ ਪਈ ਮੁਸ਼ੱਕਤ। ਬੀਜੇਪੀ ਬੋਲੀ, ਵਿਰੋਧ ਕਰਨ ਵਾਲੇ ਅਖੌਤੀ ਕਿਸਾਨ। ਗੈਂਗਸਟਰ ਜੈਪਾਲ ਭੁੱਲਰ ਦੇ ਪਿਤਾ ਭੁਪਿੰਦਰ ਸਿੰਘ ਫਿਰੋਜ਼ਪੁਰ ਤੋਂ ਲੜਨਗੇ ਲੋਕ ਸਭਾ ਚੋਣ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਦਿੱਤੀ ਟਿਕਟ। ਜੂਨ 2021 ਦੇ ਵਿੱਚ ਹੋਇਆ ਸੀ ਗੈਂਗਸਟਰ ਜੈਪਾਲ ਦਾ ਐਨਕਾਊਂਟਰ। ਆਪ ਵਿਧਾਇਕ ਗੋਲਡੀ ਕੰਬੋਜ ਦੇ ਪਿਤਾ ਨੂੰ ਬੀਐਸਪੀ ਨੇ ਦਿੱਤੀ ਟਿਕਟ। ਸੁਰਿੰਦਰ ਕੰਬੋਜ ਫਿਰੋਜ਼ਪੁਰ ਤੋਂ ਲੜਨਗੇ ਲੋਕ ਸਭਾ ਚੋਣ। ਜਲਾਲਾਬਾਦ ਤੋਂ ਮੌਜੂਦਾ ਵਿਧਾਇਕ ਨੇ ਗੋਲਡੀ ਕੰਬੋਜ। ਸਾਬਕਾ ਸੀਐਮ ਚਰਨਜੀਤ ਚੰਨੀ ਮੋਰਿੰਡਾ ਦੇ ਵਿੱਚ ਕਨ੍ਹਈਆ ਮਿੱਤਲ ਦੇ ਪ੍ਰੋਗਰਾਮ ਦੇ ਵਿੱਚ ਹੋਏ ਸ਼ਾਮਿਲ। ਚੰਨੀ ਨੇ ਭਜਨ ਗਾਇਕ ਕਨ੍ਹਈਆ ਤੇ ਵਰਾਏ ਫੁੱਲ, ਪਾਇਆ ਭੰਗੜਾ। ਬੀਜੇਪੀ ਦੇ ਜ਼ਿਆਦਾ ਨੇੜੇ ਨਜ਼ਰ ਆਉਂਦੇ ਨੇ ਕਨ੍ਹਈਆ। ਸਿਆਸਤ ਦੇ ਵਿੱਚ ਐਂਟਰੀ ਨਹੀਂ ਕਰਨਗੇ ਸੰਜੇ ਦੱਤ। ਚੋਣ ਲੜਨ ਦੀਆਂ ਖਬਰਾਂ ਦਾ ਕੀਤਾ ਖੰਡਨ। ਬੋਲੇ, ਹਫ਼ਤੇ ਨਾ ਕੀਤਾ ਜਾਵੇ ਅਕਸਰ ਕਰਕੇ ਘੁਮਾਉਣ ਦੇ ਮਾਮਲੇ ਦਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਿਆ ਨੋਟਿਸ। ਡੇਰਾਬੱਸੀ ਚ ਕੈਮੀਕਲ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਅਸਮਾਨ ਤੱਕ ਉੱਠੀਆਂ ਧੂੰਏਂ ਦੀਆਂ ਲਪਟਾਂ। ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸ਼ੁਰੂਆਤ ਕਰਨ ਜਾ ਰਹੇ ਹਾਂ arvind kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। arvind kejriwal ਤੇ ਕੱਲ ਫੈਸਲਾ ਆਵੇਗਾ। ਦਿੱਲੀ ਹਾਈ ਕੋਰਟ ਕੱਲ ਆਪਣਾ ਫੈਸਲਾ ਸੁਣਾਵੇਗੀ। ਪਿਛਲੀ ਸੁਣਵਾਈ ਤੇ ਦਰਅਸਲ ਫੈਸਲਾ ਕੋਰਟ ਦੇ ਵੱਲੋਂ ਸੁਰੱਖਿਅਤ ਰੱਖ ਲਿਆ ਗਿਆ ਸੀ। arvind kejriwal ਨੇ ਗ੍ਰਿਫਤਾਰੀ ਤੇ ਰਿਮਾਂਡ ਨੂੰ ਦਰਅਸਲ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਦਰਅਸਲ arvind kejriwal ਜੇਲ੍ਹ ਦੇ ਵਿੱਚ ਬੰਦ ਨੇ, ਕਿਉਂਕਿ 21 ਮਾਰਚ ਨੂੰ ed ਦੇ ਵੱਲੋਂ ਕਥਿਤ ਦੇ ਵਿੱਚ ਵੱਡੀ ਸੀ ਉਹਨਾਂ ਕੇ ਗਿਆ, ਦੋ ਵਾਰ ਰਿਮਾਂਡ ਹਾਸਲ ਕੀਤਾ ਗਿਆ ਕੋਰਟ ਦੇ ਵੱਲੋਂ। ਹਾਲਾਂਕਿ 15 ਤਰੀਕ ਤੱਕ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਫਿਲਹਾਲ ਦੇ ਵਿੱਚ ਫੈਸਲਾ ਸੁਣਾਇਆ ਜਾਵੇਗਾ। ਪਿਛਲੀ ਸੁਣਵਾਈ ਤੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ, ਹੁਣੇ ਵੱਡਾ ਸੁਣਾਇਆ ਜਾਂਦਾ ਹੈ। ਸੋ ਕੱਲ ਤੱਕ ਇਸ ਦਾ ਇੰਤਜ਼ਾਰ ਕਰਨਾ ਹੋਵੇਗਾ। ਕੱਲ ਦਿੱਲੀ ਹਾਈ ਕੋਰਟ ਦੇ ਵੱਲੋਂ arvind kejriwal ਨੂੰ ਲੈ ਕੇ ਵੱਡਾ ਫੈਸਲਾ ਸੁਣਾਇਆ ਜਾਵੇਗਾ, ਕਿਉਂਕਿ ਪਿਛਲੇ ਦਿਨ ਜਦੋਂ ਸੁਣਵਾਈ ਹੋਈ ਸੀ ਤਾਂ ਉਸ ਦੌਰਾਨ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਰੱਖਿਅਤ ਲਿਆ ਗਿਆ ਸੀ।
ਤਾਂ ਉੱਥੇ ਹੀ ਖਬਰ ਵੀ ਇਸੇ ਮਾਮਲੇ ਦੇ ਨਾਲ ਦਰਅਸਲ ਜੁੜੀ ਹੋਈ ਹੈ। arvind kejriwal ਦੇ ਗ੍ਰਿਫਤਾਰ ਨੂੰ ਆਮ ਆਦਮੀ ਇਸ ਨਾਮ ਦਾ ਸਲੋਗਨ ਵੀ ਬਕਾਇਦਾ ਜਿਹੜਾ ਕਿ ਆਪ ਦੇ ਵੱਲੋਂ ਜਾਰੀ ਕੀਤਾ ਗਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਦਾ ਮਾਹੌਲ ਭਖਿਆ ਹੋਇਆ ਹੈ। ਆਮ ਆਦਮੀ ਪਾਰਟੀ ਨੇ arvind kejriwal ਦੀ ਗ੍ਰਿਫਤਾਰੀ ਨੂੰ ਵੱਡਾ ਮੁੱਦਾ ਬਣਾਇਆ ਅਤੇ ਜੇਲ੍ਹ ਦਾ ਜਵਾਬ ਵੋਟ ਨਾਲ ਦੇਣ ਦਾ ਸਲੋਗਨ ਜਾਰੀ ਕਰ ਦਿੱਤਾ ਹੈ। ਸਲੋਗਨ ਵਾਲੀ ਤਸਵੀਰ ਵੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕੇਜਰੀਵਾਲ ਨੂੰ ਸਲਾਖਾਂ ਦੇ ਪਿੱਛੇ ਦਿਖਾਇਆ ਗਿਆ ਹੈ। ਪਾਰਟੀ ਦੇ ਮੁਤਾਬਕ ਬੀਜੇਪੀ ਆਪ ਨੂੰ ਹਰ ਹਾਲ ਦੇ ਵਿੱਚ ਚੋਣ ਪ੍ਰਚਾਰ ਤੋਂ ਰੋਕਣਾ ਚਾਹੁੰਦੀ ਹੈ, ਪਰ ਉਹ ਰੁਕਣ ਵਾਲੀ ਨਹੀਂ ਅਤੇ ਦਿੱਲੀ ਦੀਆਂ ਚੋਣਾਂ ਹੁਣ ਸਿਰਫ ਚੋਣਾਂ ਨਹੀਂ ਬਲਕਿ ਅੰਦੋਲਨ ਦੀ ਤਰ੍ਹਾਂ ਹੋਣਗੀਆਂ, ਜੋ ਭਾਜਪਾ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਕੇ ਖਤਮ ਹੋਣਗੀਆਂ। ਤਾਂ ਦੂਜੇ ਪਾਸੇ ਬੀਜੇਪੀ ਨੇ ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੇ ਗਏ ਸਲੋਗਨ ਤੇ ਆਪਣੇ ਤਰੀਕੇ ਦੇ ਨਾਲ ਜਵਾਬ ਦਿੱਤਾ ਹੈ।
इस बार चुनाव नहीं रहेगा, दिल्ली का चुनाव भी अब आंदोलन बनेगा। और आंदोलन जिस तरह से 21 तारीख के बाद पूरे दिल्ली में अभियान चला और रामलीला मैदान में हमने जनशक्ति से जवाब दिया इस तानाशाही का, उसी तरह से पूरे दिल्ली के अंदर आज के बाद से घर घर जाएंगे, लोगों से मिलेंगे, लोगों को जोड़ेंगे, हर दिल्ली वाले को खड़ा करेंगे। जिन लोगों ने arvind kejriwal को मुख्यमंत्री बनाया उनके साथ मिलकर के 25 मई को इस आंदोलन की पूर्णाहुति होगी। 25 मई को।
ये कोई नई बात नहीं है। यही बातें लालू प्रसाद यादव जी भी कहते थे जब चारा घोटाला, जानवरों का चारा खाने के चक्कर में जेल गए थे कि सारे बिहार की जिम्मेवारियां मेरे पे हैं। बात हुई थी स्कूल बनाने की, बना दिए शराब के ठेके। ये बातें तब आपको चिंता करनी चाहिए थी कि दिल्ली के लोगों की आप पे जिम्मेवारी है। जब शराब घोटाले में पकड़े गए तो अब ऐसी नौटंकी करने का कोई औचित्य बचा नहीं है।
ਇਸ ਵਿਚਾਲੇ ਆਪ ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਇਲਜ਼ਾਮ ਲਾਇਆ ਕਿ ਬੀਜੇਪੀ ਤੇ ਨਰਿੰਦਰ ਮੋਦੀ ਕੇਜਰੀਵਾਲ ਤੋਂ ਡਰ ਗਏ ਨੇ, ਇਸੇ ਕਾਰਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ।
नरेंद्र मोदी जी, प्रधानमंत्री जी और भारतीय जनता पार्टी डर गए। उनको ये लगा कि kejriwal जी अगर आसपास रहे तो वो पूरे देश में जाएंगे, पूरे देश में घूमेंगे। अब तो इंडिया अलायंस भी हो गया है, तो ना सिर्फ दिल्ली बल्कि दूसरे राज्यों में वो उनको नुकसान पहुंचा सकते हैं। तो षड्यंत्र करके उन्होंने उनको जेल में डाल दिया। परिस्थितियां बदल गई, चुनौतियां बदल गई, अन्यायी का अन्याय बढ़ गया। तो ऐसी परिस्थिति में जो सच्चाई है वो देश और जनता के सामने रख रहे हैं। आप देख सकते हैं kejriwal जी जेल के अंदर बैठे हुए हैं, उनका आशीर्वाद हमारे साथ है। और मैं ये भाजपा को बता दूं कि उन्होंने हमें इतनी ट्रेनिंग दी है कि हम सारे बीजेपी पर भारी हैं, उनके पसीने छुटा देंगे।
ਨੇ ਲੋਕ ਸਭਾ ਚੋਣਾਂ ਦੇ ਲਈ ਜੇਲ੍ਹ ਦਾ ਜਵਾਬ ਵੋਟ ਨਾਲ ਸਲੋਗਨ ਜਾਰੀ ਕੀਤਾ ਹੈ, ਪਰ ਦੂਜੇ ਪਾਸੇ ਈਡੀ ਲਗਾਤਾਰ ਐਕਸ਼ਨ ਦੇ ਵਿੱਚ ਹੈ। ਈਡੀ ਨੇ ਆਪ ਦੇ ਵਿਧਾਇਕ ਦੁਰਗੇਸ਼ ਪਾਠਕ ਤੇ ਕੇਜਰੀਵਾਲ ਦੇ ਪੀਏ ਵੈਭਵ ਕੁਮਾਰ ਤੋਂ ਪੁੱਛਗਿੱਛ ਕੀਤੀ ਹੈ। ਬੀਜੇਪੀ ਨੇ ਵੈਭਵ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਅਹਿਮ ਕੜੀ ਕਰਾਰ ਦਿੱਤਾ ਹੈ।
वो एक बीच की कड़ी है। arvind kejriwal जी क्या मैसेज देते थे, किस आदमी से लाइसेंस देना है, किसको लाइसेंस नहीं देना, किससे क्या पैसा लेना है और वो पैसा कहाँ भेजना है, वो पैसा किस कैंडिडेट को देना है, किस नेता तक भेजना है, ये सारा काम जो था वो वैभव जी के माध्यम से होता था। इसलिए वैभव एक बहुत इंपॉर्टेंट कड़ी है इस सारे शराब घोटाले में।
ਕਥਿਤ ਸ਼ਰਾਬ ਘੁਟਾਲੇ ਦੇ ਵਿੱਚ arvind kejriwal ਜੇਲ੍ਹ ਦੇ ਵਿੱਚ ਬੰਦ ਨੇ ਅਤੇ ਆਮ ਆਦਮੀ ਪਾਰਟੀ ਨੇ ਇਸੇ ਨੂੰ ਹਥਿਆਰ ਬਣਾ ਕੇ ਜੇਲ੍ਹ ਦਾ ਜਵਾਬ ਵੋਟ ਦੇ ਨਾਲ ਨਾਂ ਦਾ ਸਲੋਗਨ ਜਾਰੀ ਕੀਤਾ ਹੈ, ਪਰ ਇਹ ਸਲੋਗਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿੰਨਾ ਕੰਮ ਆਵੇਗਾ, ਇਹ ਦੇਖਣਾ ਹੋਵੇਗਾ। Bureau report, news18।
ਉਧਰ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਕੁਰੂਕਸ਼ੇਤਰ ਦੇ ਵਿੱਚ ਸੀਐਮ ਮਾਨ ਨੇ ਰੋਡ ਸ਼ੋਅ ਕੀਤਾ। ਪਾਰਟੀ ਉਮੀਦਵਾਰ ਸੁਸ਼ੀਲ ਗੁਪਤਾ ਦੇ ਲਈ ਸਮਰਥਨ ਜਤਾਇਆ ਗਿਆ। ਕਾਂਗਰਸ ਦੇ ਲੀਡਰ ਵੀ ਇਸ ਦੌਰਾਨ ਸੀਐਮ ਮਾਨ ਦੇ ਨਾਲ ਮੌਜੂਦ ਰਹੇ। ਤੁਹਾਨੂੰ ਕੁਰੂਕਸ਼ੇਤਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੇ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਰੋਡ ਸ਼ੋਅ ਕੱਢਿਆ ਗਿਆ। ਇੱਕ ਸੀਟ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਬਾਕੀ 9 ਸੀਟਾਂ ਤੇ ਕਾਂਗਰਸ ਪਾਰਟੀ ਚੋਣ ਲੜੇਗੀ। ਕਾਂਗਰਸ ਦੇ ਨਾਲ ਮਿਲ ਕੇ ਹਰਿਆਣਾ ਦੇ ਵਿੱਚ ਵੀ ਜਿਹੜੀ ਕਿ ਆਪ ਦੇ ਵੱਲੋਂ ਚੋਣ ਲੜੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸੁਸ਼ੀਲ ਗੁਪਤਾ, ਉਹਨਾਂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਰੋਡ ਸ਼ੋਅ ਕੱਢਿਆ ਗਿਆ ਤੇ ਇਸੇ ਦੌਰਾਨ ਉਹਨਾਂ ਦੇ ਨਾਲ ਕਾਂਗਰਸ ਲੀਡਰ ਵੀ ਮੌਜੂਦ ਰਹੇ।
जेल में है, लेकिन दिल उनका मन को है। हर रोज वकील मिलने जाते हैं, उनकी धर्मपत्नी सुनीता kejriwal जी उनको मिलने जाती हैं, वो हर रोज रिपोर्ट लेते हैं। आज कुरुक्षेत्र की रिपोर्ट भी लेंगे और ये रिपोर्ट ऐसी जाए कि उनको सुकून मिले कि मेरे सिपाही डटे हुए हैं। आज लोकतंत्र खतरे में है, आज संविधान खतरे में है, बाबा साहब भीमराव अंबेडकर का लिखा हुआ संविधान खतरे में है, इसको बचाना है। ये लड़ाई संविधान की है, ये लड़ाई लोकतंत्र की है, लड़ाई किसी व्यक्ति की नहीं है। तो इसीलिए मैं आपको कह रहा हूं कि आओ इकट्ठे होके झाड़ू से सफाई करें, राजनीतिक गंदगी की सफाई करें झाड़ू से। इस झाड़ू से पहले हम सिर्फ दुकान या मकान साफ करते थे, अब इस झाड़ू से arvind kejriwal की अगुवाई में पूरा हिंदुस्तान साफ किया जाएगा। भाई साहब, एक बटुआ हमको मिला है, गिर गया था, उसका आधार कार्ड भी है, रोशन लाल है, रोशन लाल है, उनका फोन नंबर भी है। तो ये रोशन लाल,
मिल गया, मिल गया, मिल गया, मिल गया, मिल गया। मानस गांव से है। दे दो, मैं पहुंचा दूंगा।
देखो देखो, यही फर्क है। बीजेपी वाले आपके बटुए जेब से निकालते हैं, हम आपके बटुए वापस देते हैं।
यही फर्क है। जो बटुआ आपके गुम हो गए भ्रष्टाचारी में, वो हम आपको ढूंढ के आपको वापस देंगे। यही हमारा पार्टी का हमारा मकसद है।
ਅੱਗੇ ਵਧਾਂਗੇ ਤਾਂ ਹੁਣ ਜ਼ਿਕਰ ਕਰਦੇ ਹਾਂ ਕਾਂਗਰਸ ਦੇ ਉਸ ਚੋਣ ਮੈਨੀਫੈਸਟੋ ਦਾ, ਜਿਸ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਵਾਲ ਖੜੇ ਕੀਤੇ, ਜਿਸ ਤੇ ਕਾਂਗਰਸ ਦੇ ਵੱਲੋਂ ਹੁਣ ਤਿੱਖਾ ਪਲਟਵਾਰ ਵੀ ਕੀਤਾ ਗਿਆ।
ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ, ਜਿਸ ਦੇ ਖਿਲਾਫ ਭਾਜਪਾ ਨੇ ਮੋਰਚਾ ਖੋਲ੍ਹਿਆ। ਇਸ ਨੂੰ ਝੂਠ ਦਾ ਪੁਲਿੰਦਾ ਦੱਸਿਆ ਤੇ ਹੁਣ ਮੋਰਚਾ ਸੰਭਾਲਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਿਨ੍ਹਾਂ ਨੇ ਇਸ ਚੋਣ ਮੈਨੀਫੈਸਟੋ ਵਿੱਚ ਮੁਸਲਿਮ ਲੀਗ ਦੀ ਛਾਪ ਦੱਸੀ। ਤਾਂ ਪਾਰਟੀ ਪ੍ਰਧਾਨ ਜੇਪੀ ਨੱਡਾ ਨੇ ਸਵਾਲ ਚੁੱਕੇ, ਕਿਹਾ ਕਿ ਇਹ ਮੈਨੀਫੈਸਟੋ ਕਾਂਗਰਸ ਦਾ ਹੈ ਜਾਂ ਮੁਸਲਿਮ ਲੀਗ ਦਾ।
कांग्रेस ने जो घोषणा पत्र बनाया है उसमें भी मुस्लिम लीग की छाप है। साथियों, कांग्रेस को आज भी देश के लोगों की जरूरत से कोई लेना देना नहीं है।
कांग्रेस पार्टी को जनता ने बार बार नकारा है, लेकिन इसके बावजूद भी कांग्रेस पार्टी तुष्टीकरण की राजनीति से पर आमदा है और तुष्टीकरण की राजनीति से बाज नहीं आ रही है। मैंने कांग्रेस के मैनिफेस्टो को देखा, मुझे आश्चर्य हुआ कि यह कांग्रेस पार्टी का मैनिफेस्टो है या मुस्लिम लीग का मैनिफेस्टो है। देश को बांटने के लिए और सत्ता को हथियाने के लिए कहां तक कांग्रेस पार्टी जा सकती है, इसका अंदाजा नहीं लगाया जा सकता।
ਭਾਜਪਾ ਨੇ ਮੈਨੀਫੈਸਟੋ ਤੇ ਤਿੱਖੀ ਟਿੱਪਣੀ ਕੀਤੀ ਤਾਂ ਕਾਂਗਰਸ ਵੀ ਪਿੱਛੇ ਨਹੀਂ ਹਟੀ। ਜ਼ਿਕਰ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਕਰਕੇ ਪ੍ਰਧਾਨ ਮੰਤਰੀ ਮੋਦੀ ਤੇ ਸਵਾਲ ਖੜੇ ਕੀਤੇ ਤੇ ਇਸ ਮਾਮਲੇ ਵਿੱਚ ਚੋਣ ਕਮਿਸ਼ਨ ਤੋਂ ਕਾਰਵਾਈ ਦੀ ਮੰਗ ਕੀਤੀ।
मोदी जी और मोदी जी के पुरखों का मुस्लिम लीग से ऐसा इश्क है जो छुपता नहीं है। आपको याद होगा 1942 में जब महात्मा के आह्वान पर मौलाना आजाद कांग्रेस के अध्यक्ष थे, सारा देश सड़कों पर था, करो या मरो का नारा था, भारत छोड़ो आंदोलन चल रहा था और ऐसे में श्यामा प्रसाद में मोदी जी के पुरखे फ्रंटियर प्रोविंस में मुस्लिम साथ मिलकर सिर्फ।
उन्होंने ये भी कह दिया, उन्होंने ये भी कह दिया कि ये आज़ादी से पहले जो यहाँ विरोध कर रही थी या हमारे सेक्युलर समाज का विरोध कर रही थी, उन पार्टियों का ये मैनिफेस्टो लगता है। इस बात का हमें अत्यंत दुख है और हम ये समझते हैं कि हिंदुस्तान के, इस देश के प्रधानमंत्री को ऐसी बात कहने का कोई अधिकार नहीं है। इस बात को हमने इलेक्शन कमीशन के सामने रखा है और उनसे विशेष आग्रह किया है कि इसको गंभीरता से वो लें और इस पे जो कार्रवाई कर सकते हैं वो कार्रवाई तत्काल करें।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਨਿਆਂ ਪੱਤਰ ਦੇ ਨਾਂ ਤੋਂ ਮੈਨੀਫੈਸਟੋ ਜਾਰੀ ਕੀਤਾ, ਜਿਸ ਵਿੱਚ ਦੇਸ਼ ਦੇ ਲੋਕਾਂ ਨੂੰ 25 ਗਰੰਟੀਆਂ ਦਿੱਤੀਆਂ ਗਈਆਂ। ਇਸ ਮੈਨੀਫੈਸਟੋ ਨੂੰ ਲੈ ਕੇ ਬੀਜੇਪੀ ਅਤੇ ਕਾਂਗਰਸ ਦੋਵੇਂ ਆਹਮੋ ਸਾਹਮਣੇ ਨੇ। Bureau report, news18 Punjab.
ਉਧਰ ਉਮੀਦਵਾਰਾਂ ਦੀ ਲਿਸਟ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਇਸ ਹਫ਼ਤੇ ਉਮੀਦਵਾਰਾਂ ਦੀ ਲਿਸਟ ਆ ਜਾਵੇਗੀ। ਕਾਂਗਰਸ ਦੇ ਕੋਲ ਸਾਰੀਆਂ ਹੀ ਬਿੱਗ ਗਨਜ਼ ਨੇ, ਇਹ ਵੀ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੋ ਛੋਟੀਆਂ ਗੰਨਾਂ ਸੀ ਉਹ ਚਲੀਆਂ ਗਈਆਂ। ਵੜਿੰਗ ਨੇ ਬੀਜੇਪੀ ਤੇ ਵੀ ਨਿਸ਼ਾਨਾ ਸਾਧਿਆ। ਰਾਜਾ ਵੜਿੰਗ ਨੇ ਕਿਹਾ ਕਿ ਨਾਰਾ 400 ਪਾਰ ਕਾ, ਉਮੀਦਵਾਰ ਉਧਾਰ ਕਾ। ਰਾਜਾ ਵੜਿੰਗ ਦੇ ਵੱਲੋਂ ਦਰਅਸਲ ਇਹ ਸਿੱਧੇ ਤੌਰ ਤੇ ਬੀਜੇਪੀ ਤੇ ਤੰਜ ਕੱਸਿਆ ਗਿਆ ਤੇ ਨਾਲ ਹੀ ਉਮੀਦਵਾਰਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਕਿ ਇਸ ਹਫ਼ਤੇ ਉਮੀਦਵਾਰਾਂ ਦੀ ਲਿਸਟ ਆ ਜਾਵੇਗੀ। ਕਾਂਗਰਸ ਦੇ ਕੋਲ ਸਾਰੀਆਂ ਹੀ
ਉਹ ਵੀ ਪੂਰਾ ਕਰ ਦਿਆਂਗੇ, 0-13 ਤੇ ਖੜਾ ਦਿਆਂਗੇ ਆਮ ਆਦਮੀ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਨੂੰ। ਬਾਬਾ ਸੁੱਖ ਰੱਖੇ, ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਈ।
ਪ੍ਰਧਾਨ ਜੀ, ਦੋ ਲਿਸਟਾਂ ਚ ਆਉਣਗੀ ਕਿ ਇੱਕੋ ਹੀ ਲਿਸਟ ਜਾਰੀ ਕਰੋਗੇ?
ਨਹੀਂ, ਹੋ ਸਕਦਾ ਇੱਕ ਲਿਸਟ ਹੀ ਆਏ। ਉਹ ਗਿੱਦੜਬਾਹਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ। ਆ ਬਾਦਲਾਂ ਨਾਲ ਮੇਰਾ ਪੇਚਾ ਪਿਆ ਸੀ, ਇਹਨਾਂ ਨੂੰ ਚਣੇ ਚਬਾਤੇ ਸੀ ਲੋਕਾਂ ਨੇ। ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਲੇਕਿਨ ਲੋਕਾਂ ਨੇ ਇਹ ਦਿਖਾਤਾ ਸੀ, ਲੋਕਾਂ ਦੇ ਪਿਆਰ ਨੇ ਇਹ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਘੱਟ ਨਹੀਂ।
ਪ੍ਰਧਾਨ ਜੀ।
ਤਾਂ ਉਧਰ ਪੰਜਾਬ ਦੇ ਵਿੱਚ ਬੀਜੇਪੀ ਲਈ ਕਿਸਾਨਾਂ ਦਾ ਵਿਰੋਧ ਵੱਡੀ ਚੁਣੌਤੀ ਬਣਿਆ ਹੋਇਆ ਹੈ। ਮੁੜ ਵੱਖ-ਵੱਖ ਜਗ੍ਹਾਵਾਂ ਤੋਂ ਕਿਸਾਨਾਂ ਦੇ ਪ੍ਰਦਰਸ਼ਨ ਦੀਆਂ ਤਸਵੀਰਾਂ ਆਈਆਂ ਨੇ, ਜਿੱਥੇ ਬੀਜੇਪੀ ਆਗੂ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਪਹੁੰਚੇ ਸਨ ਤਾਂ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਸਥਿਤੀ ਨੂੰ ਕੰਟਰੋਲ ਕੀਤਾ। 24 ਦੇ ਭਖੇ ਅਖਾੜੇ ਦੇ ਵਿਚਾਲੇ ਬੀਜੇਪੀ ਆਗੂ ਲੋਕਾਂ ਦੇ ਵਿਚਕਾਰ ਜਾ ਰਹੇ ਨੇ, ਪਰ ਇਸ ਦੌਰਾਨ ਕਿਸਾਨਾਂ ਦੇ ਵਿਰੋਧ ਦੇ ਚੱਲਦਿਆਂ ਬੀਜੇਪੀ ਵੱਲੋਂ ਚੋਣ ਪ੍ਰਚਾਰ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਤਸਵੀਰਾਂ ਤਰਨਤਾਰਨ ਤੋਂ ਆਈਆਂ ਨੇ। ਦਰਅਸਲ ਬੀਜੇਪੀ ਨੇ ਪਿੰਡ ਰੈਸੀਆਣਾ ਦੇ ਵਿੱਚ ਬੂਥ ਸੰਮੇਲਨ ਰੱਖਿਆ ਹੋਇਆ ਸੀ, ਤਾਂ ਇਸੇ ਦੌਰਾਨ ਬੀਜੇਪੀ ਦੇ ਕਈ ਆਗੂ ਵੀ ਪਹੁੰਚੇ ਹੋਏ ਸਨ। ਤਾਂ ਇਸ ਦੀ ਖਬਰ ਕਿਸਾਨਾਂ ਤੱਕ ਵੀ ਪਹੁੰਚ ਗਈ। ਕਿਸਾਨਾਂ ਨੇ ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜ ਕੇ ਬੀਜੇਪੀ ਦਾ ਵਿਰੋਧ ਕੀਤਾ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਤੇ ਪੁਲਿਸ ਨੇ ਕਾਫੀ ਮੁਸ਼ਕਲ ਦੇ ਨਾਲ ਬੀਜੇਪੀ ਆਗੂਆਂ ਨੂੰ ਬਾਹਰ ਕੱਢਿਆ ਤੇ ਇਸ ਮੌਕੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਧੱਕਾ ਮੁੱਕੀ ਵੀ ਹੋਈ।
ਅੱਜ ਪੰਜਾਬ ਦੇ ਕਿਸਾਨ ਸਮਝ ਚੁੱਕੇ ਆ ਕਿ ਜਿਹੜੇ ਇਹ ਅਖੌਤੀ ਕਿਸਾਨ ਲੀਡਰ ਬਣੇ ਆ, ਇਹ ਗੁੰਮਰਾਹ ਕਰ ਰਹੇ ਆ। ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਇਹਨਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਹੀ ਹਿੰਦੁਸਤਾਨ ਦੇ ਵਿੱਚ ਇੱਕ ਉਹ ਸੂਬਾ ਹੈ ਜਿੱਥੇ ਐਮਐਸਪੀ ਕਣਕ ਤੇ ਵੀ ਹੈ ਤੇ ਝੋਨੇ ਤੇ ਵੀ ਹੈ। ਹਰ 6 ਮਹੀਨੇ ਬਾਅਦ 40,000 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਝੋਨੇ ਦਾ ਆਉਂਦਾ ਹੈ।
ਉਹਦੇ 'ਚ ਸਾਡੀਆਂ ਜਿਹੜੀਆਂ ਮੰਗਾਂ ਵਾ, ਸੈਂਟਰ ਸਰਕਾਰ ਮੰਗਾਂ ਨਹੀਂ ਮੰਨ ਰਹੀ। ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਵਾ। ਪਹਿਲਾਂ ਸਾਡੇ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਸੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਬੀਜੇਪੀ ਵੱਲੋਂ ਜਿਹੜੇ ਦੋਸ਼ੀ ਆ, ਤੇ ਹੁਣ ਸਾਡੇ ਸ਼ੁਭਕਰਨ ਨੂੰ ਜਿਹੜਾ ਵਾ ਉਹ ਵੀ ਇਨਸਾਫ ਨਹੀਂ ਗਾ ਦਿੱਤਾ ਗਿਆ।
ਤਾਂ ਇਸੇ ਤਰ੍ਹਾਂ ਜਦੋਂ ਭਾਜਪਾ ਨੇ ਲਹਿਰਾ ਗਾਗਾ ਦੇ ਵਿੱਚ ਬੂਥ ਸੰਮੇਲਨ ਦਾ ਆਯੋਜਨ ਕੀਤਾ ਤਾਂ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕੁਝ ਕਿਸਾਨ ਜਥੇਬੰਦੀਆਂ ਨੇ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਹਾਲਾਂਕਿ ਇਸ ਨੂੰ ਲੈ ਕੇ ਬੀਜੇਪੀ ਆਗੂ ਹਰਜੀਤ ਗਰੇਵਾਲ ਨੇ ਕਿਹਾ ਕਿ ਕਿਸਾਨ ਸਾਡਾ ਵਿਰੋਧ ਨਹੀਂ ਕਰ ਰਹੇ, ਕਿਸਾਨ ਤਾਂ ਬੀਜੇਪੀ ਨੂੰ ਵੋਟ ਪਾ ਰਹੇ ਨੇ। ਤੇ ਇਸ ਵਿਰੋਧ ਦੇ ਲਈ ਸਿੱਧਾ ਕਾਂਗਰਸ ਅਕਾਲੀ ਦਲ ਨੂੰ ਹੀ ਜ਼ਿੰਮੇਵਾਰ ਠਹਿਰਾ ਦਿੱਤਾ।
ਕਰਦੇ ਆ। ਕਿਸਾਨ ਤਾਂ ਸਾਡਾ, ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀ ਦੇਸ਼ ਸਰਕਾਰ ਕਿਵੇਂ ਬਣੇ? ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਅਸੀਂ ਸਾਰੇ ਵਰਗਾਂ ਦਾ ਹਿੱਤ ਕਰ ਰਹੇ ਹਾਂ। ਜੇ ਪੂਰੇ ਦੇਸ਼ ਦਾ ਵਿਕਾਸ ਹੋ ਰਿਹਾ, ਇਕਨੋਮੀ ਸਟਰੈਂਥਨ ਹੋ ਰਹੀ ਆ, ਤੇ ਕੀ ਹੋ ਰਿਹਾ ਇਹ? ਤੇ ਦੇਸ਼ ਮਜ਼ਬੂਤ ਹੋ ਰਿਹਾ ਨਾ, ਤੇ ਦੇਸ਼ ਮਜ਼ਬੂਤ ਹੋ ਰਿਹਾ ਤਾਂ ਪੂਰੇ ਦੇਸ਼ ਦੇ ਨਾਗਰਿਕ ਮਜ਼ਬੂਤ ਹੋ ਰਿਹਾ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ।
ਅਜਨਾਲਾ 'ਚ ਵੀ ਬੀਜੇਪੀ ਆਗੂ ਬੋਨੀ ਅਜਨਾਲਾ ਦਾ ਵਿਰੋਧ ਹੋਇਆ। ਜਦੋਂ ਬੋਨੀ ਅਜਨਾਲਾ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਦੇ ਲਈ ਪ੍ਰਚਾਰ ਕਰ ਰਹੇ ਸਨ ਤਾਂ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਅਜਨਾਲਾ ਦੇ ਕਾਫਲੇ ਦੇ ਅੱਗੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਤਾਂ ਇਸ ਦੌਰਾਨ ਬੋਨੀ ਅਜਨਾਲਾ ਗੱਡੀ 'ਚੋਂ ਬਾਹਰ ਨਹੀਂ ਨਿਕਲੇ। ਜ਼ਿਕਰਯੋਗ ਹੈ ਕਿ ਕਿਸਾਨ ਕਈ ਕਿਸਾਨੀ ਮੰਗਾਂ ਨੂੰ ਲੈ ਕੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਇਸ ਤੋਂ ਪਹਿਲਾਂ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ, ਪਰਨੀਤ ਕੌਰ ਤੇ ਹੰਸਰਾਜ ਹੰਸ ਦਾ ਵੀ ਵਿਰੋਧ ਹੋ ਚੁੱਕਾ ਹੈ। Bureau report, news18 Punjab. Kang ਨੂੰ ਪਾਰਟੀ ਵਰਕਰਾਂ ਦਾ ਸਮਰਥਨ ਮਿਲਿਆ। ਤਿੰਨ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਮੋਹਾਲੀ, ਰੋਪੜ ਤੇ ਅਨੰਦਪੁਰ ਸਾਹਿਬ ਦੀਆਂ। ਦਰਅਸਲ ਪਿਛਲੇ ਦਿਨੀ ਮਲਵਿੰਦਰ ਕੰਗ ਨੂੰ ਜਿਹੜਾ ਕਿ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ ਤੇ ਅੱਜ ਉਹਨਾਂ ਦੇ ਵੱਲੋਂ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਕਿ ਆਗਾਜ਼ ਮੋਹਾਲੀ ਤੋਂ ਹੋਇਆ, ਉਸ ਤੋਂ ਬਾਅਦ ਚ ਰੋਪੜ ਪਹੁੰਚਿਆ। ਰੋਪੜ ਦੇ ਵਿੱਚ ਹੀ ਪਾਰਟੀ ਵਰਕਰਾਂ ਦੇ ਵੱਲੋਂ ਭਰਵਾਂ ਸਵਾਗਤ ਜਿਹੜਾ ਕਿ ਮਲਵਿੰਦਰ ਕੰਗ ਦਾ ਕੀਤਾ ਗਿਆ ਤੇ ਅਨੰਦਪੁਰ ਸਾਹਿਬ ਪਹੁੰਚ ਕੇ ਜਿਹੜਾ ਕਿ ਅੱਜ ਦਾ ਜਿਹੜਾ ਰੋਡ ਸ਼ੋਅ ਉਹ ਸਮਾਪਤ ਹੋਇਆ। ਸੋ ਅੱਜ ਤੋਂ ਰਸਮੀ ਤੌਰ ਤੇ ਜਿਹੜੀ ਕਿ ਚੋਣ ਪ੍ਰਚਾਰ ਦੀ ਮਲਵਿੰਦਰ ਕੰਗ ਦੇ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ।
ਜ਼ਿੰਮੇਵਾਰੀ ਬਹੁਤ ਵੱਡੀ ਇਸ ਸੀਟ ਦੀ। ਹਾਲਾਂਕਿ ਇਸ ਸੀਟ ਤੇ ਕਾਂਗਰਸ ਵੀ ਜਿੱਤਦੀ ਰਹੀ ਆ, ਅਕਾਲੀ ਦਲ ਜਿਹੜਾ ਉਹ ਵੀ ਜਿੱਤਦਾ ਰਿਹਾ। ਹੁਣ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਚੋਣ ਮੈਦਾਨ ਦੇ ਵਿੱਚ, ਪਹਿਲਾਂ ਤੁਹਾਡੇ ਹੱਥ ਸੀਟ ਜਿਹੜੀ ਹੈ ਤੁਹਾਡੇ ਉਮੀਦਵਾਰ ਦੇ ਨਹੀਂ ਆਈ, ਤਾਂ ਸੀਟ ਜਿੱਤਣਾ ਇੱਕ ਵੱਖਰੀ ਗੱਲ ਹੈ, ਸੀਟ ਤੇ ਜ਼ਿੰਮੇਵਾਰੀ ਨਿਭਾਉਣਾ ਇੱਕ ਵੱਖਰੀ ਗੱਲ ਹੈ।
ਦੇਖੋ, ਦੋ ਗੱਲਾਂ ਹੈ। ਡੈਫੀਨੇਟਲੀ ਅਸੀਂ ਅਜੇ ਤੱਕ ਕਾਮਯਾਬੀ ਇੱਥੇ ਨਹੀਂ ਮਿਲੀ, ਲੇਕਿਨ ਹੁਣ ਮਿਲੂਗੀ। ਉਹਦਾ ਕਾਰਨ ਹੈ, ਬੁਨਿਆਦੀ ਕਾਰਨ ਇਹ ਹੈ, ਇੱਕ ਤੇ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ 'ਚ ਬਹੁਤ ਲੋਕ ਪੱਖੀ ਫੈਸਲੇ ਲਏ ਆ, ਬਹੁਤ, ਚਾਹੇ ਨੌਕਰੀਆਂ ਦੇਣ ਦੀ ਗੱਲ ਮੈਰਿਟ ਤੇ, ਚਾਹੇ ਇਰੀਗੇਸ਼ਨ ਵਾਟਰ ਪਹੁੰਚਾਉਣ ਦੀ, ਖੇਡਾਂ ਨੂੰ ਪ੍ਰਮੋਟ ਕਰਨ ਦੀ, ਬਿਜਲੀ ਫ੍ਰੀ, ਘਰ ਘਰ ਰਾਸ਼ਨ ਫ੍ਰੀ, ਕਰਪਸ਼ਨ ਤੇ ਠੱਲ, ਸੋ ਤਮਾਮ ਚੰਗੇ ਹੈਲਥ ਸੈਂਟਰ 1.5 ਕਰੋੜ ਲੋਕਾਂ ਨੇ ਇਲਾਜ ਕਰਾਇਆ। ਇੱਕ ਪਾਸੇ ਤੇ ਮਾਨ ਸਾਹਿਬ ਦੇ 2 ਸਾਲ ਦੀਆਂ ਚੰਗੀਆਂ ਨੀਤੀਆਂ। ਦੂਜਾ ਸਭ ਤੋਂ ਵੱਡਾ ਕਾਰਨ ਹੈ,
ਪਰ ਵਿਰੋਧੀ ਤਾਂ ਕਹਿੰਦੇ ਆ ਬਿਆਨ ਬਾਹਲੇ ਹੁੰਦੇ, ਗੱਲਾਂ ਬਾਤਾਂ ਬਾਹਲੀਆਂ।
ਨਹੀਂ ਮੈਂ ਕਰਦਾ, ਦੂਜਾ ਵੱਡਾ ਕਾਰਨ ਇਹ ਰਹੂਗਾ ਕਿ ਜਿਹੜੇ ਲੋਕਾਂ ਨੇ ਹਜੇ ਤੱਕ ਇੱਥੇ ਚੋਣ ਲੜੀ ਔਰ ਜਿੱਤਿਆ, ਉਹਨਾਂ ਨੇ ਹਮੇਸ਼ਾ ਹੀ ਇਸ ਪਵਿੱਤਰ ਧਰਤੀ ਦੇ ਜਿਹੜੇ ਵੋਟਰ ਹੈ ਉਹਨਾਂ ਨਾਲ ਦਗਾ ਕਮਾਇਆ। ਉਹਨਾਂ ਨੇ ਕਦੀ ਵੀ ਇਸ ਧਰਤੀ ਬਾਰੇ, ਇੱਥੋਂ ਦੇ ਲੋਕਾਂ ਬਾਰੇ ਫਿਕਰ ਨਹੀਂ ਕੀਤੀ। ਫਿਕਰ ਕੀਤੀ ਤੇ ਆਪਣੇ ਇੰਪਾਇਰ ਖੜੇ ਕਰਨ ਦੀ ਔਰ ਆਪਣੀਆਂ ਅਗਲੀਆਂ ਜਨਰੇਸ਼ਨਾਂ ਦਾ ਰਾਜਨੀਤਿਕ ਭਵਿੱਖ ਬਚਾਉਣ ਲਈ। ਅਸੀਂ ਮਾਨ ਸਾਹਿਬ ਦੀ ਅਗਵਾਈ 'ਚ ਲੜਾਈ ਲੜ ਰਹੇ ਹਾਂ ਪੰਜਾਬ ਦੀਆਂ ਪੀੜ੍ਹੀਆਂ ਦਾ ਭਵਿੱਖ ਬਚਾਉਣ।
ਤਾਂ 24 ਦੇ ਮੈਦਾਨ ਦੇ ਵਿੱਚ ਅਕਾਲੀ ਦਲ ਲਈ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦੀ ਯਾਤਰਾ ਲਗਾਤਾਰ ਜਾਰੀ ਹੈ। ਪੰਜਾਬ ਬਚਾਓ ਯਾਤਰਾ ਦੇ ਜ਼ਰੀਏ।